की जो सर से वो धीरे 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 पागल हुआ रे मैं धीरे धीरे, तेरी चुनरिया दिल ले गई। बीड़ी जलई ले जिगर से पिया, जिगर मां बड़ी आग।
ਹਾਂਜੀ ਦੋਸਤੋ, ਇਸ ਤੋਂ ਬਾਅਦ RANJIT BAWA ਕਾਫੀ ਜ਼ਿਆਦਾ ਵਿਵਾਦ ਦੇ ਵਿੱਚ ਘਿਰ ਚੁੱਕਿਆ ਆ। ਆਖਿਰ ਗੱਲ ਗੱਲ ਕੀ ਹੋਈ ਸੀਗੀ, ਤੁਹਾਨੂੰ ਦੱਸਦੇ ਆ। ਉਸ ਤੋਂ ਪਹਿਲਾਂ ਤੁਸੀਂ ਇਹ ਸਮਝ ਲਓ ਕਿ ਇੱਕ ਪੰਜਾਬੀ ਨੇ ਜੇਕਰ ਹਿੰਦੀ ਗਾਣਾ ਗਾ ਦਿੱਤਾ ਤਾਂ ਫਿਰ ਇਹ ਤੋਂ ਵੱਡਾ ਕਿਹੜਾ ਗੁਨਾਹ ਹੋ ਸਕਦਾ ਹੈ, ਜਾਂ ਇਹ ਗੁਨਾਹ ਜਿਹੜਾ ਕਿ ਰਣਜੀਤ ਬਾਵੇ ਨੇ ਜਾਣ ਬੁੱਝ ਕੇ ਕੀਤਾ ਆ। ਕਿਉਂਕਿ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਜੇ ਕੋਈ ਹੋਰ ਸਟੇਟ ਦਾ ਸਿੰਗਰ ਪੰਜਾਬੀ ਗਾਣਾ ਗਾ ਦਿੰਦਾ ਆ, ਆਪਾਂ ਬੜੀ ਉਹਦੀ ਵਾਹ ਵਾਹ ਤਾਰੀਫ ਕਰਦੇ ਹਾਂ ਅਤੇ ਆਪਾਂ ਇਹ ਵੀ ਕਹਿੰਦੇ ਹਾਂ ਕਿ ਉਹਨੇ ਸਾਡੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਆਪਣੇ ਲਫ਼ਜ਼ਾਂ ਦੇ ਉੱਪਰ, ਆਪਣੀ ਜ਼ੁਬਾਨ ਦੇ ਉੱਪਰ ਬੋਲਿਆ ਆ, ਬਹੁਤ ਸਾਰੀ ਉਹਦੀ ਪ੍ਰਸ਼ੰਸਾ ਹੁੰਦੀ ਆ। ਪਰ ਹੁਣ ਰਣਜੀਤ ਬਾਵਾ ਨੂੰ ਕਿਉਂ ਘੇਰਿਆ ਜਾ ਰਿਹਾ ਹੈ? ਅਸਲ ਗੱਲ ਕੀ ਹੋਈ ਹੈ ਫਿਰ ਰਣਜੀਤ ਬਾਵਾ ਦੇ ਉੱਤੇ ਸਾਰੇ ਪੰਜਾਬ ਦੇ ਸਿੰਗਰ ਅਤੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਹਾਵੀ ਹੋ ਹੁੰਦੇ ਨੇ। ਮੈਂ ਤੁਹਾਨੂੰ ਦੱਸਦਾ ਕਿ ਇੱਕ ਦੋ ਸਿੰਗਰ ਨੇ ਇਹ ਵੀ ਕਿਹਾ ਆ ਕਿ ਸਿਰ ਦੇ ਉੱਪਰ ਪੱਗ ਰੱਖ ਕੇ ਜਿਹੜਾ ਰਣਜੀਤ ਬਾਵੇ ਨੂੰ ਹਿੰਦੀ ਗਾਣਾ ਜਿਹੜਾ ਨਹੀਂ ਗਾਉਣਾ ਚਾਹੀਦਾ ਸੀਗਾ। ਇਹ ਸਾਰੀਆਂ ਗੱਲਾਂ ਦਾ ਨਿਚੋੜ ਕੀ ਨਿਕਲਣ ਦਿਆ ਆ, ਪਹਿਲਾਂ ਇੱਕ ਵਾਰੀ ਫਿਰ ਤੁਹਾਨੂੰ ਅਸੀਂ ਰਣਜੀਤ ਬਾਵੇ ਦੀ ਉਹ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਰਣਜੀਤ ਬਾਵੇ ਨੇ ਉੱਥੇ ਲੋਕਾਂ ਦਾ ਐਂਟਰਟੇਨਮੈਂਟ ਕੀਤਾ ਅਤੇ ਉਹਨੇ ਪੰਜਾਬੀ ਗਾਣੇ ਵੀ ਗਾਏ ਅਤੇ ਉਸ ਤੋਂ ਬਾਅਦ ਇੱਕ ਦੋ ਹਿੰਦੀ ਗਾਣਾ ਗਾਇਆ, ਜਿਸ ਤੋਂ ਬਾਅਦ ਰੀਲਾਂ ਦੇ ਵਿੱਚ, ਟ੍ਰੈਂਡ ਦੇ ਵਿੱਚ ਰਣਜੀਤ ਬਾਵਾ ਇਸ ਟਾਈਮ 'ਤੇ ਚੱਲਣ ਦਿਆ ਆ। ਦੇਖੋ ਤੁਸੀਂ ਇਸ ਪਹਿਲਾਂ ਵੀਡੀਓ ਨੂੰ।
की जो सर से वो धीरे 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 पागल हुआ रे मैं धीरे धीरे, तेरी चुनरिया दिल ले गई। बीड़ी जलई ले जिगर से पिया, जिगर मां बड़ी आग।
ਹਾਂਜੀ ਦੋਸਤੋ, ਅਸੀਂ ਤੁਹਾਨੂੰ ਦੋ ਵਾਰ ਵੀਡੀਓ ਦਿਖਾ ਦਿੱਤੀ ਹੈ ਤੇ ਤੁਸੀਂ ਆਪ ਸੁਣ ਸਕਦੇ ਹੋ ਤੇ ਦੇਖ ਸਕਦੇ ਹੋ, ਰਣਜੀਤ ਬਾਵਾ ਬਹੁਤ ਖੁਸ਼ ਹੋ ਕੇ ਜਿਹੜਾ ਕਿ ਉਹ ਇਹ ਹਿੰਦੀ ਗਾਣੇ ਗਾ ਰਿਹਾ ਤੇ ਉਸ ਤੋਂ ਬਾਅਦ ਜਿਹੜੇ ਕਿ ਆਡੀਅੰਸ ਉੱਥੇ ਕੁੜੀਆਂ ਮੁੰਡੇ ਲਾ ਲਓ, ਉਹ ਨੱਚਣ ਦੇ ਹੁੰਦੇ ਨੇ ਤੇ ਬੜਾ ਹੀ ਜਿਹੜਾ ਕਿ ਇੱਕ ਕਹਿ ਸਕਦੇ ਹਾਂ ਕਿ ਇੱਦਾਂ ਲੱਗ ਰਿਹਾ ਕਿ ਹਿੰਦੀ ਜਿਹੜਾ ਸਿੰਗਰ ਆ ਜਿਹਨੇ ਇਹ ਗਾਣੇ ਗਾਏ ਸੀਗੇ, ਉਸ ਤੋਂ ਵਧੀਆ ਜਿਹੜਾ ਕਿ ਰਣਜੀਤ ਬਾਵਾ ਨੇ ਗਾਣਾ ਗਾਇਆ ਆ। ਹੁਣ ਇਸ ਦੇ ਉੱਪਰ ਕੀ ਵਿਚਾਰ ਦੇਣੇ ਚਾਹੀਦੇ ਆ ਸਾਨੂੰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੀ ਕੀ ਸੋਚ ਹੈ ਇਸ ਦੇ ਉੱਤੇ। ਜੇ ਕੋਈ ਪੰਜਾਬੀ ਸਿੰਗਰ, ਆਪਾਂ ਕੁਝ ਵੀ ਕਹਿ ਸਕਦੇ ਹਾਂ, ਭਾਵੇਂ ਉਸ ਨੇ ਪੱਗ ਬੰਨ੍ਹੀ ਹੋਵੇ ਭਾਵੇਂ ਨਾ ਬੰਨ੍ਹੀ ਹੋਵੇ, ਪਰ ਜੇ ਉਹ ਪੰਜਾਬ ਦਾ ਹੈ ਤਾਂ ਕੀ ਉਹ ਜਿਹੜੇ ਕਿ ਹਿੰਦੀ ਗਾਣੇ ਉਹ ਨਹੀਂ ਗਾ ਸਕਦਾ? ਇਸ 'ਤੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਹ ਵੀ ਦੱਸਿਓ ਕਿ ਰਣਜੀਤ ਬਾਵੇ ਨੇ ਕਿੱਥੇ ਜਿਹੜੀ ਕਿ ਉਹ ਗਲਤੀ ਕੀਤੀ ਆ। ਇੱਦਾਂ ਦੀਆਂ ਹੋਰ ਨਵੀਆਂ ਅਪਡੇਟਾਂ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਜਿਹੜਾ ਕਿ ਸਬਸਕ੍ਰਾਈਬ ਕਰ ਲੈਣਾ ਆ। ਹਰ ਰੋਜ਼ ਤੁਹਾਡੇ ਵਾਸਤੇ ਇੱਦਾਂ ਦੀਆਂ ਨਵੀਆਂ ਨਵੀਆਂ ਜਿਹੜੀਆਂ ਕਿ ਅਪਡੇਟਾਂ ਨੇ ਉਹ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।